ਹੀ ਰਹਿਣਗੇ, ਸਾਰੇ ਕੰਮ ਉਹ ਐਜ਼ it is ਕਰਨਗੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹਾਂ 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 ਨਹੀਂ, ਜੋ ਕੱਲ੍ਹ ਨੂੰ ਜਦੋਂ ਸਰਪੰਚਾਂ ਦੇ ਅੰਡਰ ਜਦੋਂ ਹੋ ਜਾਣੀ ਆ, ਫਿਰ ਸਰਪੰਚਾਂ ਨੇ ਮਨ ਮਰਜ਼ੀ ਤਾਂ ਕਰਨੀ ਨਾ ਆਪਣੀ।
ਆਹ ਚਲੋ ਗੱਲ ਹੋਈ ਸੀ।
ਹੁਣ ਤਾਂ ਹਜੇ ਤੱਕ ਤਾਂ ਇਹ ਆ ਕਿ ਮਹਿਕਮੇ ਦੇ ਅੰਡਰ ਆ, ਸਰਪੰਚ ਨੂੰ ਅਸੀਂ ਮਤਲਬ ਜਾਇਜ਼ ਜਾਇਜ਼ ਗੱਲ ਕਰਨ ਦੇਈਦੀ, ਫਿਰ ਤਾਂ ਉਹ ਆਪਣੀ ਮਰਜ਼ੀ ਕਰੂਗਾ ਜਦੋਂ ਹੈਂਡ ਓਵਰ ਹੀ ਮਾਲਕ ਹੀ ਉਹ ਬਣ ਗਿਆ ਤਾਂ।
ਹੂੰ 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 ਹੂੰ
ਤੇ ਅਸੀਂ ਫਿਰ ਇਹ ਪੰਜਾਬ ਦਾ ਹੀ ਸਾਡਾ ਫੈਸਲਾ ਆ, ਤੁਸੀਂ ਸਾਡਾ ਇਹ ਲੈਟਰ ਜਿਹੜਾ ਆਪਣਾ ਲੈਟਰ ਲਾ ਕੇ ਤਾਂ ਤੁਸੀਂ ਅੱਗੇ ਭੇਜ ਦਿਓ ਉਹਨਾਂ ਨੂੰ, ਤਾਂ ਜਿਹੜਾ ਸਾਡਾ ਇਹ ਫੈਸਲਾ ਵੀ ਹੋ ਜਾਊਗਾ ਜਥੇਬੰਦੀ ਦਾ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਭੇਜ ਦਿੰਦੇ, ਭੇਜ ਦਿੰਦੇ। ਇਹ ਡਿਵੀਜ਼ਨ ਵਾਈਜ਼ ਦੇ ਰਹੇ, ਡਿਵੀਜ਼ਨ ਵਾਈਜ਼।
ਇਹ ਡਿਵੀਜ਼ਨ ਵਾਈਜ਼ ਦੇ ਰਹੇ ਸਾਰਿਆਂ ਨੂੰ। ਹਾਂ, ਇਹ ਮੈਂ ਪੀ ਡਬਲਯੂ ਡੀ ਦਾ ਸੂਬਾ ਸਕੱਤਰ ਵੀ ਹਾਂ ਤੇ ਜ਼ਿਲ੍ਹੇ ਦਾ ਪ੍ਰਧਾਨ ਵੀ ਹਾਂ।
ਠੀਕ ਠੀਕ ਹੈ ਜੀ। ਬਸ ਕੋਈ ਚੱਕਰ ਨਹੀਂ,
ਤੇ ਤੁਸੀਂ ਇਹ ਬਸ ਲੈਟਰ ਲਾ ਕੇ, ਤਾਂ ਕਿਉਂਕਿ ਅੱਜ ਤੀਹ ਤਰੀਕ ਤੱਕ ਅਸੀਂ ਭੇਜਣੇ ਸੀ, ਮੈਂ ਸਭ ਤੋਂ ਬਾਅਦ ਹੀ ਅੱਜ।
ਭੇਜ ਦਿੰਦੇ ਹਾਂ। ਅੱਜ ਹੀ ਭੇਜ ਦਿੰਦੇ ਹਾਂ, ਅੱਜ ਹੀ ਭੇਜ ਦਿੰਦੇ ਹਾਂ।
ਹਾਂਜੀ ਹਾਂਜੀ,
ਹੋਰ ਸੁਣਾਓ ਬਾਕੀ?
ਤੇ ਬਸ ਆਪਾਂ ਇੱਕ ਇੱਧਰੋਂ ਤੁਹਾਨੂੰ ਮੰਗ ਪੱਤਰ ਦਿੰਦੇ, ਸਾਰੀ ਫੋਟੋ ਵੀ ਵਗੈਰਾ ਕਰ ਲਈਏ।
ਫੋਟੋ ਖਿੱਚ ਰਹੇ, ਵੀਡੀਓ ਬਣਾਈ ਹੈ?
ਹਾਂਜੀ, ਨਹੀਂ, ਫੋਟੋ ਹੀ ਆ, ਫੋਟੋ
ਬੜਾ ਟਾਈਮ ਲਾਤਾ ਉਹਨੇ।
ਵੀਡੀਓ ਬਣਾ ਦੇ।
ਕਰੋ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਚਾਇਤੀਕਰਨ ਦਾ ਫੈਸਲਾ ਵਾਪਸ ਲਓ, ਵਾਪਸ ਲਓ, ਵਾਪਸ ਲਓ। ਵਾਟਰ ਸਪਲਾਈ ਦੀਆਂ ਸਕੀਮਾਂ ਪੰਚਾਇਤਾਂ ਨੂੰ ਦੇਣਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ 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 ਹਾਏ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ P W D field and workshop union Punjab ਦੇ ਸੱਦੇ ਦੇ ਹੇਠ, ਜਿੱਦਾਂ ਜੋ ਯੂਨੀਅਨ ਵੱਲੋਂ ਫੈਸਲਾ ਕੀਤਾ ਗਿਆ ਸੀ ਪੰਚਾਇਤੀਕਰਨ ਦੇ ਖਿਲਾਫ, ਕਿ ਪੰਜਾਬ ਦੇ ਸਾਰੇ ਕਾਰਜਕਾਰੀ ਇੰਜੀਨੀਅਰ ਨੂੰ ਅਸੀਂ ਮੰਗ ਪੱਤਰ ਦੇਣਾ ਸੀਗਾ ਕਿ ਜਿਹੜਾ ਪੰਚਾਇਤੀਕਰਨ ਜਿਹੜਾ ਇਹ ਵਾਟਰ ਸਪਲਾਈ ਸਕੀਮਾਂ ਨੂੰ ਪੰਚਾਇਤਾਂ ਦੇ ਹਵਾਲੇ ਕਰ ਰਹੇ ਆ, ਉਹ ਫੈਸਲਾ ਸਰਕਾਰ ਵਾਪਸ ਲਵੇ। ਇਸ ਲਈ ਅਸੀਂ ਇਹ ਜਿਹੜਾ ਫੈਸਲਾ ਆ, ਸੂਬਾ ਪ੍ਰਧਾਨ ਮੱਖਣ ਸਿੰਘ ਬੇਦਪੁਰੀ ਦੀ ਪ੍ਰਧਾਨਗੀ ਦੇ ਹੇਠ ਅੱਜ ਜ਼ਿਲ੍ਹਾ ਜਲੰਧਰ ਵੱਲੋਂ ਸੂਬਾ ਸਕੱਤਰ ਸੰਜੀਵ ਕੌਂਡਲ ਦੀ ਅਗਵਾਈ ਹੇਠ ਅਸੀਂ ਸਾਡੇ ਕਾਰਜਕਾਰੀ ਇੰਜੀਨੀਅਰ ਨੰਬਰ ਇੱਕ ਤੇ ਨੰਬਰ ਦੋ ਤੇ ਨੰਬਰ ਤਿੰਨ ਜਲੰਧਰ, ਇਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਅਤੇ ਅਸੀਂ ਜਿਹੜੀ ਆ ਇਹਨਾਂ ਨੂੰ ਸਾਰੀ ਗੱਲਬਾਤ ਕਰਕੇ ਦੱਸਿਆ ਕਿ ਜਿਹੜਾ ਪੰਚਾਇਤੀਕਰਨ ਦਾ ਫੈਸਲਾ ਆ, ਇਹ ਸਾਡੇ ਜਿਹੜੇ ਮੁਲਾਜ਼ਮ ਆ ਉਹਨਾਂ ਲਈ ਘਾਤਕ ਆ ਤੇ ਇਹ ਹੌਲੀ ਹੌਲੀ ਇੱਕ ਨਿੱਜੀਕਰਨ ਵੱਲ ਸਟੈਪ ਕੀਤਾ ਜਾ ਰਿਹਾ ਆ, ਜਿਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਸਾਰੇ ਲੋਕਾਂ ਨੂੰ ਇਸ ਦਾ ਹਰਜਾਨਾ ਭਰਨਾ ਪਊਗਾ, ਕਿਉਂਕਿ ਜਿਹੜੀਆਂ ਸਕੀਮਾਂ ਪਹਿਲੋਂ ਚੱਲ ਰਹੀਆਂ ਪੰਚਾਇਤਾਂ ਦੇ ਹਵਾਲੇ, ਉਹ ਲਗਭਗ ਪਹਿਲੋਂ ਹੀ ਬੰਦ ਹੋਣ ਦੇ ਕੰਢੇ ਤੇ ਆ। ਜੇਕਰ ਹੁਣ ਇਹ ਦੁਬਾਰਾ ਸਕੀਮਾਂ ਨੂੰ ਪੰਚਾਇਤਾਂ ਦੇ ਹਵਾਲੇ ਕਰਦੇ ਆ, ਤਾਂ ਇਹ ਆਉਣ ਵਾਲੇ ਸਮੇਂ 'ਚ ਕਦੇ ਨਾ ਕਦੇ ਇਹ ਸਕੀਮਾਂ ਫੇਰ ਜਿਹੜੀਆਂ ਬੰਦ ਹੋ ਜਾਣਗੀਆਂ, ਤਾਂ ਫਿਰ ਰਿਜ਼ਲਟ ਕੀ ਨਿਕਲਣਾ? ਫਿਰ ਪੰਜਾਬ ਸਰਕਾਰ ਵੱਲੋਂ ਹੋਣਾ ਕਿ ਸਾਰੇ ਪੰਜਾਬ ਦੀਆਂ ਵਾਟਰ ਸਪਲਾਈਆਂ ਸਕੀਮਾਂ ਨੂੰ ਕਿਸੇ ਇੱਕ ਸਰਮਾਏਦਾਰ ਦੇ ਹੱਥ ਦੇ ਵਿੱਚ ਦਿੱਤਾ ਜਾਊਗਾ। ਉਹਦਾ ਇੱਕ ਪੰਜਾਬ ਲੈਵਲ ਤੇ ਟੈਂਡਰ ਕੱਢਿਆ ਜਾਊਗਾ। ਉਸ ਟੈਂਡਰ ਦੇ ਅਗੇਂਸਟ ਫਿਰ ਇਹ ਆਪਣੇ ਕਿਸੇ ਲਾਭਪਾਤਰੀ, ਆਪਣੇ ਕਿਸੇ ਚਾਚੇ ਤਾਏ ਦੇ ਮੁੰਡੇ ਨੂੰ ਇਹ ਜਿਹੜੇ ਇਹ ਉਹਦਾ ਠੇਕਾ ਦਿੱਤਾ ਜਾਊਗਾ, ਜਿਹਦੇ ਵਿੱਚ ਫਿਰ ਉਹ ਕੰਪਨੀ ਦੇ ਹੱਥ ਦੇ ਵਿੱਚ ਫੈਸਲਾ ਹੋਊਗਾ ਕਿ ਪਾਣੀ ਦਾ ਰੇਟ ਕੀ ਕੀਤਾ ਜਾਊਗਾ। ਉਹ ਫਿਰ ਚਾਰ ਸੌ ਰੁਪਈਆ, ਪੰਜ ਸੌ ਰੁਪਈਆ, ਜਿੰਨਾ ਮਰਜ਼ੀ ਪਾਣੀ ਦਾ ਰੇਟ ਕਰ ਸਕਦਾ ਆ, ਜਿਹੜਾ ਕਿ ਆਮ ਲੋਕਾਂ ਦੇ ਲਈ ਨੁਕਸਾਨਦਾਇਕ ਆ ਅਤੇ ਮੁਲਾਜ਼ਮਾਂ ਦੇ ਹਿੱਤ ਦੇ ਵਿੱਚ ਵੀ, ਮੁਲਾਜ਼ਮਾਂ ਦੇ ਵੀ ਇਹ ਖਿਲਾਫ ਹੈਗਾ ਆ। ਅਸੀਂ ਭਗਵੰਤ ਸਿੰਘ ਮਾਨ ਨੂੰ ਇਹ ਗੱਲ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਤੁਹਾਡੀ ਸਰਕਾਰ ਆਈ ਸੀ ਕਿ ਨੌਜਵਾਨਾਂ ਨੂੰ ਰੁਜ਼ਗਾਰ ਦੇਵਾਂਗੇ, ਪਰ ਜਿਹੜਾ ਤੁਹਾਡਾ ਇਹ ਫੈਸਲਾ ਆ, ਇਹ ਰੁਜ਼ਗਾਰ ਦੇਣ ਦੇ ਮਤਲਬ ਉਹਦੇ ਓਪੋਜਿਟ ਚੱਲ ਰਿਹਾ ਕਿ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਆ ਉਹਨਾਂ ਦੇ ਉੱਤੇ ਵੀ ਤੁਸੀਂ ਤਲਕਾਰ ਤਲਵਾਰ ਲਮਕਾ ਰਹੇ ਆ। ਇਸ ਫੈਸਲੇ ਦੇ ਵਿਰੋਧ ਦੇ ਵਿੱਚ ਜਿਹੜਾ ਅਸੀਂ ਅੱਜ ਸਾਰਿਆਂ ਨੂੰ ਮੰਗ ਪੱਤਰ ਦਿੱਤਾ, ਜੇ ਸਰਕਾਰ ਨੇ ਇਹ ਫੈਸਲਾ ਵਾਪਸ ਨਾ ਲਿਆ ਤਾਂ ਅਸੀਂ ਜਥੇਬੰਦੀ ਦੇ ਫੈਸਲੇ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।